ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਆਪਣੇ ਤੁਹਾਡੇ ਆਪਣੇ ਵਲੌਗ ਦੇ ਵਿੱਚ, ਪਿੰਡਾਂ ਦੀ ਜਾਈ ਦੇ ਵਿੱਚ ਚੈਨਲ ਤੇ। ਤੇ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਹਾਂ, ਆਪਾਂ ਕਾਫੀ ਟਾਈਮ ਬਾਅਦ ਵੀਡੀਓ ਪਾ ਰਹੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਟੈਪੀ ਹੈ, ਟੈਪੀ ਤੇ ਉਹਨਾਂ ਅਸੀਂ ਕਿੰਨੇ ਵਾਰੀ ਬਾਲ ਖੋਹ ਲਈ ਵੀ ਬਾਲ ਦੇ ਦੇ, ਤੇ ਇਹਦੀ ਇਹੀ ਮਸਤੀ ਹੈ ਵੀ ਇਹਨੇ ਸਾਰੀ ਬਾਲ ਤੋੜਤੀ। ਟੈਪੀ, ਇੱਧਰ ਆ ਮੇਰੇ ਕੋਲੇ, ਇੱਧਰ ਆ ਜਾ।
ਟੈਪੀ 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 ਟੈਪੀ।
ਆ ਜਾ ਬੇਟਾ ਟੈਪੀ। ਹੁਣ ਦੇਖਿਓ ਤੁਸੀਂ, ਆਪਾਂ ਇਹਦੀ ਬਾਲ ਖੋਹਾਂਗੇ, ਫਿਰ ਇਹ ਕਿਵੇਂ ਕਰੂਗੀ। ਚੱਕ ਲੈ ਮੈਂ ਬਾਲ, ਚੱਕ ਲੈ।
ਨਹੀਂ ਚੱਕਣਾ।
ਟੈਪੀ, ਬਾਲ ਚੱਕ ਲਾ ਮੈਂ। ਅਸੀਂ ਇਹਨੂੰ ਇਹ ਬਾਲ ਨਾ ਖੇਡਣ ਵਾਸਤੇ ਦਿੱਤੀ ਸੀ ਵੀ ਸਾਡੇ ਨਾਲ ਖੇਡੂਗੀ, ਪਰ ਇਹਦੀ ਮਸਤੀ ਦੇਖ ਲਓ ਤੁਸੀਂ। ਲੈ ਟੈਪੀ, ਬਾਲ ਦੇ ਦੇ ਮੈਨੂੰ। ਫੇਰ ਚੱਕ ਲਈ, ਫੇਰ ਚੱਕ ਲਈ। ਹੁਣੇ ਲੁਕੂਗੀ, ਹੁਣੇ ਦੂਜੀ ਸਾਈਡ ਜਾ ਕੇ ਲੁਕੂਗੀ। ਇਹ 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 ਹੋ ਗਈ। ਇਹ ਇਹ ਨਾ ਬਾਹਰ ਲੈ ਜਾਂਦੀ ਹੈ ਬਾਲ, ਪਰ ਬਾਹਰ ਇਹਨੂੰ ਹਵਾ ਨਹੀਂ ਲੱਗਦੀ ਹੈਗੀ, ਉੱਥੇ ਪੱਖਾ ਨਹੀਂ ਚੱਲੀ ਜਾਂਦਾ, ਇੱਥੇ ਪੱਖਾ ਚੱਲ ਰਿਹਾ ਹੈਗਾ। ਇੱਥੇ ਨਾਲੇ ਹਵਾ ਚ ਆ ਕੇ ਬਹਿੰਦੀ ਹੈ, ਨਾਲੇ ਬਾਲ ਤੋੜਤੀ ਸਾਰੀ ਇਹਨੇ। ਟੈਪੀ, ਲੈ ਬੇਟਾ, ਉਰੇ ਆ ਭੱਜ ਕੇ। ਦੇਖੀ, ਉਰੇ ਆ, ਉਰੇ ਆ ਮੇਰੇ ਕੋਲੇ। ਦੇਖੀ, ਬਾਹਲਾ ਸਿਆਣਾ ਗਾ ਟੈਪੀ। ਹੁਣ ਦੇਖਦੀ ਵੀ ਨਹੀਂ ਇਹ, ਇਹਨੂੰ ਪਤਾ ਹੈ ਵੀ ਹੁਣ ਇੱਧਰ ਆਈ। ਨਾ ਬੇਟਾ, ਨਾ ਨਾ। ਟੈਪੀ। ਚਲੋ ਜੀ, ਇਹ ਤਾਂ ਕਰ ਰਹੀ ਹੈ ਆਪਣੀ ਮਸਤੀ, ਕਰ ਲੈਣ ਦੇ ਉਹਨੂੰ। ਤੇ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਪੌਦੇ। ਆ ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਆਪਣੇ ਪੌਦੇ ਆਪਾਂ ਛੋਟੇ ਛੋਟੇ ਲਾਏ ਸੀਗੇ, ਕਿੰਨੇ ਜ਼ਿਆਦਾ ਗਰੋਥ ਕਰ ਗਏ ਨੇ ਇਹ, ਕਿੰਨੇ ਸੋਹਣੇ ਬਣ ਗਏ ਨੇ। ਤੇ ਇੱਧਰ ਆ ਦੇਖੋ ਜੀ, ਆਪਾਂ ਨਵਾਂ ਪਲਾਂਟ ਲਿਆ ਕੇ ਲਾਤਾ ਸੀਗਾ, ਬਟ ਸੌਰੀ, ਮੈਂ ਇੱਥੋਂ ਵੀਡੀਓ ਸ਼ੇਅਰ ਨਹੀਂ ਹੋਈਗੀ ਉਸ ਟਾਈਮ। ਤੇ ਇਹ ਤੁਸੀਂ ਦੇਖ ਸਕਦੇ ਹੋਗੇ ਐਰਿਕਾ ਪਾਮ ਆਪਣਾ, ਕਿੰਨੀ ਜ਼ਿਆਦਾ ਸੋਹਣੀ ਗਰੋਥ ਕੀਤੀ ਇਹਨੇ। ਤੇ ਇੱਧਰ ਜਿਹੜਾ ਹੈ ਆਪਣਾ ਉਸ ਟਾਈਮ ਆਪਾਂ ਲਗਾਇਆ ਸੀਗਾ ਨਾ, ਇਹ ਥੋੜ੍ਹਾ ਜਿਹਾ ਗਰਮੀ ਦੇ ਕਰਕੇ ਨਾ ਇਹਦੇ ਪੱਤੇ ਜੇ ਥੋੜ੍ਹੇ ਜਿਹੇ ਸੁੱਕ ਗਏ ਸੀਗੇ, ਬਟ ਇਹ ਹੁਣ ਸਹੀ ਗਰੋਥ ਕਰ ਰਿਹਾ। ਤੇ ਤੁਸੀਂ ਦੇਖ ਸਕਦੇ ਹੋ, ਇਹ ਇੱਥੋਂ ਵੀ ਉੱਗਣਾ ਸ਼ੁਰੂ ਹੋ ਗਿਆ, ਦੇਖੋ। ਤੇ ਬਾਕੀ ਇਹਨਾਂ ਨੂੰ ਆਪਾਂ ਅੰਦਰ ਹੀ ਰੱਖਿਆ ਹੋਇਆ ਹੈਗਾ ਰੂਮ ਦੇ ਵਿੱਚ, ਕਿਉਂਕਿ ਬਾਹਰ ਧੁੱਪ ਜ਼ਿਆਦਾ ਸੀਗੀ ਤੇ ਏਸੀ ਰੂਮ ਦੇ ਵਿੱਚ ਇਹਨਾਂ ਨੂੰ ਆਪਾਂ ਰੂਮ ਬੰਦ ਕਰ ਦਿੰਦੇ ਹਾਂ, ਤਾਂ ਕਰਕੇ ਇਹਨਾਂ ਨੂੰ ਉੱਥੇ ਧੁੱਪ ਨਹੀਂ ਆ ਰਹੀ ਸੀ, ਨਾ ਹੀ ਇਹਨਾਂ ਨੂੰ ਹਵਾ ਲੱਗ ਰਹੀ ਸੀਗੀ, ਤਾਂ ਕਰਕੇ ਇਹਨਾਂ ਨੂੰ ਆਪਾਂ ਇੱਥੇ ਇੱਧਰਲੀ ਸਾਈਡ ਰੱਖਿਆ ਹੋਇਆ ਸੀਗਾ। ਤੇ ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਹੁਣ ਆਪਾਂ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਲੈ ਕੇ ਆਇਆ ਕਰਾਂਗੇ। ਮੈਂ ਥੋੜ੍ਹਾ ਜਿਹਾ ਮੇਰਾ ਸ਼ਡਿਊਲ ਸੀਗਾ ਉਹ ਬਿਜੀ ਚੱਲ ਰਿਹਾ ਸੀ, ਕਿਉਂਕਿ ਮੇਰੇ ਐਗਜ਼ਾਮ ਸੀਗੇ, ਤਾਂ ਕਰਕੇ। ਬਟ ਆਪਾਂ ਹੁਣ ਵੀਡੀਓ ਪਾਇਆ ਕਰਾਂਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਮੈਨੂੰ ਪਲੀਜ਼ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, thank you, ਸਤਿ ਸ਼੍ਰੀ ਅਕਾਲ ਜੀ।